ਧਨਤੇਰਸ ਤੇ ਭੁੱਲ ਕੇ ਵੀ ਨਾ ਖਰੀਦੋ ਇਹ ਪੰਜ ਚੀਜ਼ਾਂ, ਨਹੀਂ ਤਾਂ ਹੋ ਜਾਵੋਗੇ ਬਰਬਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਰਾਧੇ ਰਾਧੇ। ਧਨਤੇਰਸ ਦੇ ਸ਼ੁਭ ਤਿਉਹਾਰ ਦੀਆਂ ਤੁਹਾਨੂੰ ਸਾਰਿਆਂ ਨੂੰ ਸ਼ੁਭ ਕਾਮਨਾਵਾਂ। ਧਨਤੇਰਸ ਤੇ ਇਹ ਚੀਜ਼ਾਂ ਕਦੇ ਵੀ ਘਰ ਨਾ ਲਿਆਓ, ਨਹੀਂ ਤਾਂ ਤੁਸੀਂ ਆਪਣੇ ਪੈਰਾਂ ਤੇ ਖੁਦ ਕੁਹਾੜੀ ਮਾਰ ਲਵੋਗੇ। ਗਰੀਬੀ ਘਰ ਨੂੰ ਆਪਣੀ ਲਪੇਟ ਵਿੱਚ ਲੈ ਲਵੇਗੀ ਅਤੇ ਪੂਰਾ ਪਰਿਵਾਰ ਬਰਬਾਦ ਹੋ ਜਾਵੇਗਾ। ਦੌਲਤ ਅਤੇ ਖੁਸ਼ਹਾਲੀ ਕਦੇ ਨਹੀਂ ਮਿਲੇਗੀ। ਇਸ ਤੋਂ ਇਲਾਵਾ ਦੇਵੀ ਲਕਸ਼ਮੀ ਉਸ ਘਰ ਵਿੱਚ ਨਹੀਂ ਰਹਿੰਦੀ ਜਿੱਥੇ ਇਹ ਚੀਜ਼ਾਂ ਹੁੰਦੀਆਂ ਹਨ। ਧਨਤੇਰਸ ਸਿਰਫ ਇੱਕ ਤਿਉਹਾਰ ਨਹੀਂ ਹੈ, ਸਗੋਂ ਧਨਤੇਰਸ ਹਿੰਦੂ ਧਰਮ ਵਿੱਚ ਸਭ ਤੋਂ ਮਹੱਤਵਪੂਰਨ ਤਿਉਹਾਰ ਹੈ। ਇਸ ਦਾ ਵਿਸ਼ੇਸ਼ ਮਹੱਤਵ ਮੰਨਿਆ ਜਾਂਦਾ ਹੈ। ਹਰ ਸਾਲ ਕਾਰਤਿਕ ਮਹੀਨੇ ਦੇ ਕ੍ਰਿਸ਼ਨ ਪੱਖ ਦੇ ਤੇਰ੍ਹਵੇਂ ਦਿਨ ਧਨਤੇਰਸ ਦਾ ਸ਼ੁਭ ਤਿਉਹਾਰ ਬਹੁਤ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਧਨਤੇਰਸ ਤੇ ਦੇਵੀ ਲਕਸ਼ਮੀ, ਭਗਵਾਨ ਗਣੇਸ਼, ਭਗਵਾਨ ਧਨਵੰਤਰੀ ਅਤੇ ਭਗਵਾਨ ਕੁਬੇਰ ਨੂੰ ਵਿਸ਼ੇਸ਼ ਪ੍ਰਾਰਥਨਾਵਾਂ ਕੀਤੀਆਂ ਜਾਂਦੀਆਂ ਹਨ, ਕਿਉਂਕਿ ਧਨਤੇਰਸ ਦਾ ਇਹ ਦਿਨ ਦੇਵੀ ਲਕਸ਼ਮੀ ਦੇ ਨਾਲ-ਨਾਲ ਭਗਵਾਨ ਗਣੇਸ਼ ਅਤੇ ਭਗਵਾਨ ਧਨਵੰਤਰੀ ਨੂੰ ਸਮਰਪਿਤ ਹੈ। ਦੋਸਤੋ, ਮੈਂ ਤੁਹਾਨੂੰ ਦੱਸਦੀ ਹਾਂ ਕਿ ਦੀਵਾਲੀ ਧਨਤੇਰਸ ਤੋਂ ਸ਼ੁਰੂ ਹੁੰਦੀ ਹੈ। ਦੀਵਾਲੀ ਦਾ ਤਿਉਹਾਰ ਪੰਜ ਦਿਨ ਚੱਲਦਾ ਹੈ ਤੇ ਭਾਈ ਦੂਜ ਨੂੰ ਸਮਾਪਤ ਹੁੰਦਾ ਹੈ। ਹਰ ਕੋਈ ਜਾਣਦਾ ਹੈ ਕਿ ਧਨਤੇਰਸ ਕਾਰਤਿਕ ਮਹੀਨੇ ਦੇ ਕ੍ਰਿਸ਼ਨ ਪੱਖ ਦੇ ਤੇਰ੍ਹਵੇਂ ਦਿਨ ਦੀਵਾਲੀ ਤੋਂ ਦੋ ਦਿਨ ਪਹਿਲਾਂ ਮਨਾਇਆ ਜਾਂਦਾ ਹੈ। ਹਾਲਾਂਕਿ ਉਹ ਸ਼ਾਇਦ ਇਹ ਨਾ ਜਾਣਦੇ ਹੋਣ ਕਿ ਹਰ ਸਾਲ ਧਨਤੇਰਸ ਕਿਉਂ ਮਨਾਇਆ ਜਾਂਦਾ ਹੈ। ਧਾਰਮਿਕ ਮਾਨਤਾਵਾਂ ਦੇ ਅਨੁਸਾਰ ਕਾਰਤਿਕ ਮਹੀਨੇ ਦੇ ਤੇਰ੍ਹਵੇਂ ਦਿਨ ਧਨਤੇਰਸ ਤੇ ਭਗਵਾਨ ਧਨਵੰਤਰੀ ਸਮੁੰਦਰ ਮੰਥਨ ਦੌਰਾਨ ਅੰਮ੍ਰਿਤ ਦੇ ਘੜੇ ਨਾਲ ਪ੍ਰਗਟ ਹੋਏ ਸਨ। ਇਸ ਲਈ ਇਸ ਤਾਰੀਖ ਨੂੰ ਧਨਤੇਰਸ ਜਾਂ ਧਨਤਰੋਦਸ਼ੀ ਕਿਹਾ ਜਾਂਦਾ ਹੈ ਅਤੇ ਮਾਨਤਾਵਾਂ ਦੇ ਅਨੁਸਾਰ ਭਗਵਾਨ ਧਨਵੰਤਰੀ ਨੂੰ ਭਗਵਾਨ ਵਿਸ਼ਨੂੰ ਦਾ ਅਵਤਾਰ ਮੰਨਿਆ ਜਾਂਦਾ ਹੈ। ਇਸ ਲਈ ਇਸ ਸ਼ੁਭ ਦਿਨ ਵਿਸ਼ਨੂੰ ਦੀ ਪਿਆਰੀ ਦੇਵੀ ਲਕਸ਼ਮੀ, ਧਨ ਦੇ ਦੇਵਤਾ ਕੁਬੇਰ ਅਤੇ ਮੌਤ ਦੇ ਦੇਵਤਾ ਯਮਰਾਜ ਦੇ ਨਾਲ ਭਗਵਾਨ ਧਨਵੰਤਰੀ ਦੀ ਪੂਜਾ ਕਰਨ ਦਾ ਰਿਵਾਜ ਹੈ। ਇਸ ਤੋਂ ਇਲਾਵਾ ਜਦੋਂ ਭਗਵਾਨ ਧਨਵੰਤਰੀ ਸਮੁੰਦਰ ਮੰਥਨ ਵਿੱਚੋਂ ਨਿਕਲੇ ਸਨ ਤਾਂ ਉਹਨਾਂ ਨੇ ਆਪਣੇ ਹੱਥ ਵਿੱਚ ਅੰਮ੍ਰਿਤ ਦਾ ਘੜਾ ਫੜਿਆ ਹੋਇਆ ਸੀ। ਅਗਲੇ ਦਿਨ ਛੋਟੀ ਦੀਵਾਲੀ ਜਾਂ ਨਰਕ ਚਤੁਰਦਸ਼ੀ ਮਨਾਈ ਜਾਂਦੀ ਹੈ। ਸ਼ਾਸਤਰਾਂ ਅਨੁਸਾਰ ਭਗਵਾਨ ਧਨਵੰਤਰੀ ਦੀ ਪੂਜਾ ਕਰਨ ਨਾਲ ਸਿਹਤ ਮਿਲਦੀ ਹੈ, ਊਰਜਾ ਮਿਲਦੀ ਹੈ ਅਤੇ ਘਰ ਵਿੱਚ ਧਨ ਦਾ ਨਿਰੰਤਰ ਪ੍ਰਵਾਹ ਬਣਿਆ ਰਹਿੰਦਾ ਹੈ। ਇਸ ਤੋਂ ਇਲਾਵਾ ਧਨਤੇਰਸ ਦਾ ਤਿਉਹਾਰ ਖਰੀਦਦਾਰੀ ਲਈ ਜਾਣਿਆ ਜਾਂਦਾ ਹੈ, ਕਿਉਂਕਿ ਧਨਤੇਰਸ ਤੇ ਕੀਤੀ ਗਈ ਖਰੀਦਦਾਰੀ ਸਦੀਵੀ ਪੁੰਨ ਅਤੇ ਕਈ ਇਨਾਮ ਪ੍ਰਾਪਤ ਕਰਦੀ ਹੈ।
ਇਸ ਲਈ ਧਨਤੇਰਸ ਦੇ ਸ਼ੁਭ ਮੌਕੇ ਤੇ ਲੋਕ ਜ਼ਿਆਦਾਤਰ ਸੋਨਾ, ਚਾਂਦੀ ਜਾਂ ਸੋਨੇ ਅਤੇ ਚਾਂਦੀ ਤੋਂ ਬਣੀਆਂ ਚੀਜ਼ਾਂ ਖਰੀਦਦੇ ਹਨ, ਕਿਉਂਕਿ ਧਨਤੇਰਸ ਤੇ ਸੋਨਾ ਤੇ ਚਾਂਦੀ ਖਰੀਦਣ ਨਾਲ ਦੇਵੀ ਲਕਸ਼ਮੀ ਘਰ ਵਿੱਚ ਆਉਂਦੀ ਹੈ। ਜੋ ਲੋਕ ਧਨਤੇਰਸ ਤੇ ਸੋਨਾ ਤੇ ਚਾਂਦੀ ਨਹੀਂ ਖਰੀਦ ਸਕਦੇ, ਉਹ ਝਾੜੂ, ਮੂਰਤੀਆਂ ਤੇ ਹੋਰ ਕਈ ਚੀਜ਼ਾਂ ਵਰਗੀਆਂ ਕਈ ਹੋਰ ਚੀਜ਼ਾਂ ਖਰੀਦਦੇ ਹਨ, ਜੋ ਸੋਨੇ ਅਤੇ ਚਾਂਦੀ ਖਰੀਦਣ ਦੇ ਸਮਾਨ ਲਾਭ ਪ੍ਰਾਪਤ ਕਰਦੀਆਂ ਹਨ। ਇਸ ਤੋਂ ਇਲਾਵਾ ਧਨਤੇਰਸ ਤੇ ਚੀਜ਼ਾਂ ਖਰੀਦਣ ਸਮੇਂ ਲੋਕ ਇਹ ਨਹੀਂ ਸੋਚਦੇ ਕਿ ਇਹ ਚੀਜ਼ ਅਸਲ ਵਿੱਚ ਚੰਗੀ ਹੈ ਜਾਂ ਚੰਗੀ। ਸਾਨੂੰ ਧਨਤੇਰਸ ਤੇ ਕੀ ਖਰੀਦਣਾ ਚਾਹੀਦਾ ਹੈ, ਕੀ ਇਹ ਚੀਜ਼ ਖਰੀਦਣ ਨਾਲ ਸਾਨੂੰ ਲਾਭ ਹੋਵੇਗਾ ਜਾਂ ਨੁਕਸਾਨ, ਕੀ ਇਹ ਸ਼ੁਭ ਹੈ ਜਾਂ ਅਸ਼ੁਭ। ਬਹੁਤ ਸਾਰੇ ਲੋਕ ਨਹੀਂ ਜਾਣਦੇ ਕਿ ਧਨਤੇਰਸ ਤੇ ਕਿਹੜੀਆਂ ਚੀਜ਼ਾਂ ਖਰੀਦਣੀਆਂ ਚਾਹੀਦੀਆਂ ਹਨ ਅਤੇ ਕਿਹੜੀਆਂ ਨਹੀਂ ਖਰੀਦਣੀਆਂ ਚਾਹੀਦੀਆਂ। ਇਸ ਲਈ ਧਰਮ ਗ੍ਰੰਥਾਂ ਵਿੱਚ ਕੁਝ ਚੀਜ਼ਾਂ ਦਾ ਵਰਣਨ ਕੀਤਾ ਗਿਆ ਹੈ ਜੋ ਧਨਤੇਰਸ ਦੇ ਸ਼ੁਭ ਅਤੇ ਪਵਿੱਤਰ ਦਿਨ ਤੇ ਗਲਤੀ ਨਾਲ ਵੀ ਨਹੀਂ ਖਰੀਦਣੀਆਂ ਚਾਹੀਦੀਆਂ, ਨਹੀਂ ਤਾਂ ਦੇਵੀ ਲਕਸ਼ਮੀ ਕਦੇ ਵੀ ਤੁਹਾਡੇ ਘਰ ਨਹੀਂ ਆਵੇਗੀ। ਉਹ ਤੁਹਾਡੇ ਦਰਵਾਜ਼ੇ ਤੋਂ ਮੂੰਹ ਮੋੜ ਲਵੇਗੀ ਅਤੇ ਤੁਹਾਨੂੰ ਆਪਣੀਆਂ ਪ੍ਰਾਰਥਨਾਵਾਂ ਦਾ ਲਾਭ ਨਹੀਂ ਮਿਲੇਗਾ। ਤੁਸੀਂ ਜਿੰਨਾ ਮਰਜ਼ੀ ਸੋਨਾ ਤੇ ਚਾਂਦੀ ਖਰੀਦ ਲਓ, ਤੁਹਾਨੂੰ ਲਾਭ ਨਹੀਂ ਹੋਵੇਗਾ। ਇਸ ਦੀ ਜਗ੍ਹਾ ਤੇ ਤੁਸੀਂ ਜੀਵਨ ਵਿੱਚ ਅਸ਼ੁਭ ਨਤੀਜੇ ਅਨੁਭਵ ਕਰੋਗੇ ਅਤੇ ਪਾਪੀ ਬਣ ਸਕਦੇ ਹੋ। ਪ੍ਰਾਚੀਨ ਕਾਲ ਤੋਂ ਹੀ ਧਨਤੇਰਸ ਤੇ ਇਹਨਾਂ ਚੀਜ਼ਾਂ ਨੂੰ ਖਰੀਦਣਾ ਵਰਜਿਤ ਮੰਨਿਆ ਜਾਂਦਾ ਰਿਹਾ ਹੈ। ਇਹ ਚੀਜ਼ਾਂ ਇੱਕ ਵਿਅਕਤੀ ਨੂੰ ਰਾਤੋਂ ਰਾਤ ਕੰਗਾਲ ਕਰ ਸਕਦੀਆਂ ਹਨ ਅਤੇ ਰਾਤੋਂ ਰਾਤ ਪੂਰੇ ਘਰ ਨੂੰ ਬਰਬਾਦ ਕਰ ਸਕਦੀਆਂ ਹਨ। ਇਹ ਚੀਜ਼ਾਂ ਇੰਨੀਆਂ ਅਸ਼ੁਭ ਹਨ ਕਿ ਇਹ ਪਹਿਲਾਂ ਹੀ ਪੂਰੀਆਂ ਹੋਈਆਂ ਚੀਜ਼ਾਂ ਨੂੰ ਵੀ ਬਰਬਾਦ ਕਰ ਸਕਦੀਆਂ ਹਨ, ਜਿਸ ਨਾਲ ਸਾਧਕ ਨੂੰ ਜੀਵਨ ਵਿੱਚ ਮੁਸ਼ਕਲ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਖੁਸ਼ੀ ਅਤੇ ਚੰਗੀ ਕਿਸਮਤ ਨੂੰ ਬਦਕਿਸਮਤੀ ਵਿੱਚ ਬਦਲ ਦਿੰਦੀਆਂ ਹਨ। ਇਸ ਲਈ ਇਸ ਵੀਡੀਓ ਰਾਹੀਂ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਇਸ ਸਾਲ ਦੋ ਹਜ਼ਾਰ ਪੱਚੀ ਵਿੱਚ ਧਨਤੇਰਸ ਦਾ ਸ਼ੁਭ ਤਿਉਹਾਰ ਕਦੋਂ ਹੈ, ਪੂਜਾ ਲਈ ਸ਼ੁਭ ਸਮਾਂ ਕੀ ਹੈ, ਖਰੀਦਦਾਰੀ ਲਈ ਸ਼ੁਭ ਸਮਾਂ ਕੀ ਹੈ ਤੇ ਧਨਤੇਰਸ ਪੂਜਾ ਰਸਮ ਕੀ ਹੈ। ਅਸੀਂ ਇਹ ਵੀ ਸਿੱਖਾਂਗੇ ਕਿ ਧਨਤੇਰਸ ਤੇ ਕਿਹੜੀਆਂ ਚੀਜ਼ਾਂ ਨਹੀਂ ਖਰੀਦਣੀਆਂ ਚਾਹੀਦੀਆਂ, ਭਾਵੇਂ ਗਲਤੀ ਨਾਲ ਵੀ, ਕਿਉਂਕਿ ਇਹ ਕਿਸਮਤ ਨੂੰ ਕਮਜ਼ੋਰ ਕਰਦੀਆਂ ਹਨ ਅਤੇ ਤੁਹਾਡੀ ਜ਼ਿੰਦਗੀ ਨੂੰ ਬਰਬਾਦ ਕਰ ਦਿੰਦੀਆਂ ਹਨ। ਇਸ ਤੋਂ ਇਲਾਵਾ ਅਸੀਂ ਇਹ ਵੀ ਦੱਸਾਂਗੇ ਕਿ ਧਨਤੇਰਸ ਤੇ ਕਿਸ ਤਰ੍ਹਾਂ ਦਾ ਝਾੜੂ ਖਰੀਦਣਾ ਚਾਹੀਦਾ ਹੈ ਤੇ ਕਿਸ ਤਰ੍ਹਾਂ ਦਾ ਨਹੀਂ ਖਰੀਦਣਾ ਚਾਹੀਦਾ। ਇਹ ਵੀਡੀਓ ਤੁਹਾਡੇ ਸਾਰਿਆਂ ਲਈ ਬਹੁਤ ਮਹੱਤਵਪੂਰਨ ਹੋਵੇਗੀ।
ਪਰ ਇਸ ਤੋਂ ਪਹਿਲਾਂ ਜੇਕਰ ਤੁਸੀਂ ਚਾਹੁੰਦੇ ਹੋ ਕਿ ਇੱਕ ਖੁਸ਼ਹਾਲ ਜੀਵਨ, ਚੰਗੀ ਸਿਹਤ ਅਤੇ ਦੇਵੀ ਲਕਸ਼ਮੀ ਅਤੇ ਭਗਵਾਨ ਗਣੇਸ਼ ਦੇ ਆਸ਼ੀਰਵਾਦ ਹਮੇਸ਼ਾ ਤੁਹਾਡੇ ਅਤੇ ਤੁਹਾਡੇ ਪੂਰੇ ਪਰਿਵਾਰ ਤੇ ਰਹਿਣ, ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਲਾਈਕ ਕਰੋ ਅਤੇ ਚੈਨਲ Simrat Voice Tips ਨੂੰ ਸਬਸਕ੍ਰਾਈਬ ਕਰੋ। ਆਓ ਪਹਿਲਾਂ ਇਹ ਜਾਣਦੇ ਹਾਂ ਕਿ ਇਸ ਸਾਲ ਦੋ ਹਜ਼ਾਰ ਪੱਚੀ ਵਿੱਚ ਧਨਤੇਰਸ ਦਾ ਸ਼ੁਭ ਤਿਉਹਾਰ ਕਦੋਂ ਹੈ, ਪੂਜਾ ਲਈ ਸ਼ੁਭ ਸਮਾਂ ਕੀ ਹੈ ਅਤੇ ਖਰੀਦਦਾਰੀ ਲਈ ਸ਼ੁਭ ਸਮਾਂ ਕੀ ਹੈ।
ਇਸ ਲਈ ਧਨਤੇਰਸ ਦਾ ਤਿਉਹਾਰ ਕਾਰਤਿਕ ਮਹੀਨੇ ਦੇ ਕ੍ਰਿਸ਼ਨ ਪੱਖ ਦੀ ਤ੍ਰਿਯੋਦਸ਼ੀ ਤਿਥੀ ਨੂੰ ਮਨਾਇਆ ਜਾਂਦਾ ਹੈ। ਇਸ ਲਈ ਇਸ ਵਾਰ ਤ੍ਰਿਯੋਦਸ਼ੀ ਤਿਥੀ ਅਠਾਰਾਂ ਅਕਤੂਬਰ ਸ਼ਨੀਵਾਰ ਨੂੰ ਦੁਪਹਿਰ ਬਾਰਾਂ ਵੱਜ ਕੇ ਅਠਾਰਾਂ ਮਿੰਟ ਵਜੇ ਸ਼ੁਰੂ ਹੋਵੇਗੀ ਅਤੇ ਉੱਨੀ ਅਕਤੂਬਰ ਐਤਵਾਰ ਨੂੰ ਦੁਪਹਿਰ ਇੱਕ ਵੱਜ ਕੇ ਬਵੰਜਾ ਮਿੰਟ ਵਜੇ ਖਤਮ ਹੋਵੇਗੀ। ਹਿੰਦੂ ਧਰਮ ਵਿੱਚ ਉਦੇ ਤਿਥੀ ਨੂੰ ਵਿਸ਼ੇਸ਼ ਮਹੱਤਵ ਦਿੱਤਾ ਜਾਂਦਾ ਹੈ। ਇਸ ਦਿਨ ਭਗਵਾਨ ਗਣੇਸ਼ ਦੇ ਨਾਲ ਭਗਵਾਨ ਧਨਵੰਤਰੀ, ਦੇਵੀ ਲਕਸ਼ਮੀ ਅਤੇ ਭਗਵਾਨ ਕੁਬੇਰ ਦੀ ਪੂਜਾ ਕੀਤੀ ਜਾਂਦੀ ਹੈ। ਇਸ ਲਈ ਪੂਜਾ ਲਈ ਸ਼ੁਭ ਸਮੇਂ ਵੱਲ ਧਿਆਨ ਦੇਣਾ ਜ਼ਰੂਰੀ ਹੈ। ਇਸ ਨੂੰ ਧਿਆਨ ਵਿੱਚ ਰੱਖਣਾ ਬਹੁਤ ਜ਼ਰੂਰੀ ਹੈ। ਇਸ ਲਈ ਇਸ ਸਾਲ ਧਨਤੇਰਸ ਤੇ ਪੂਜਾ ਦਾ ਸ਼ੁਭ ਸਮਾਂ ਸ਼ਾਮ ਸੱਤ ਵੱਜ ਕੇ ਸੋਲਾਂ ਮਿੰਟ ਤੋਂ ਅੱਠ ਵੱਜ ਕੇ ਵੀਹ ਮਿੰਟ ਤੱਕ ਹੋਵੇਗਾ। ਪੂਜਾ ਦੀ ਕੁੱਲ ਮਿਆਦ ਇੱਕ ਘੰਟਾ ਚਾਰ ਮਿੰਟ ਹੋਵੇਗੀ। ਇਸ ਸਮੇਂ ਦੌਰਾਨ ਤੁਸੀਂ ਧਨ ਦੀ ਦੇਵੀ ਲਕਸ਼ਮੀ, ਧਨ ਦੇ ਦੇਵਤਾ ਕੁਬੇਰ ਅਤੇ ਸਿਹਤ ਦੇ ਦੇਵਤਾ ਧਨਵੰਤਰੀ ਨੂੰ ਪ੍ਰਾਰਥਨਾ ਕਰ ਸਕਦੇ ਹੋ ਅਤੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰ ਸਕਦੇ ਹੋ। ਇਸ ਤੋਂ ਇਲਾਵਾ, ਜਿਵੇਂ ਕਿ ਮੈਂ ਦੱਸਿਆ ਹੈ, ਧਨਤੇਰਸ ਤੇ ਸੋਨਾ ਅਤੇ ਚਾਂਦੀ ਖਰੀਦਣਾ ਤੁਹਾਡੇ ਘਰ ਵਿੱਚ ਦੇਵੀ ਲਕਸ਼ਮੀ ਦਾ ਪ੍ਰਗਟਾਵਾ ਮੰਨਿਆ ਜਾਂਦਾ ਹੈ। ਇਸ ਲਈ ਧਨਤੇਰਸ ਤੇ ਸੋਨਾ ਅਤੇ ਚਾਂਦੀ ਖਰੀਦਣ ਦਾ ਸ਼ੁਭ ਸਮਾਂ ਅਠਾਰਾਂ ਅਕਤੂਬਰ ਨੂੰ ਸਵੇਰੇ ਅੱਠ ਵੱਜ ਕੇ ਪੰਜਾਹ ਮਿੰਟ ਤੋਂ ਦਸ ਵੱਜ ਕੇ ਤੇਤੀ ਮਿੰਟ ਤੱਕ ਹੋਵੇਗਾ।
ਇਸ ਤੋਂ ਇਲਾਵਾ ਦੂਜਾ ਸ਼ੁਭ ਸਮਾਂ ਸਵੇਰੇ ਗਿਆਰਾਂ ਵੱਜ ਕੇ ਪੰਤਾਲੀ ਮਿੰਟ ਤੋਂ ਦੁਪਹਿਰ ਬਾਰਾਂ ਵੱਜ ਕੇ ਅਠਾਈ ਮਿੰਟ ਤੱਕ ਹੋਵੇਗਾ। ਤੀਜਾ ਸ਼ੁਭ ਸਮਾਂ ਸ਼ਾਮ ਸੱਤ ਵੱਜ ਕੇ ਸੋਲਾਂ ਮਿੰਟ ਤੋਂ ਅੱਠ ਵੱਜ ਕੇ ਵੀਹ ਮਿੰਟ ਤੱਕ ਹੋਵੇਗਾ। ਇਸ ਲਈ ਦੋਸਤੋ, ਤੁਸੀਂ ਇਹਨਾਂ ਤਿੰਨਾਂ ਸ਼ੁਭ ਸਮਿਆਂ ਵਿੱਚੋਂ ਕਿਸੇ ਵੀ ਸਮੇਂ ਖਰੀਦਦਾਰੀ ਕਰ ਸਕਦੇ ਹੋ। ਇਹ ਤੁਹਾਨੂੰ ਕਈ ਗੁਣਾ ਲਾਭ ਅਤੇ ਖੁਸ਼ਹਾਲ ਜੀਵਨ ਪ੍ਰਦਾਨ ਕਰੇਗਾ। ਇਸ ਤੋਂ ਇਲਾਵਾ ਧਨਤੇਰਸ ਤੇ ਯਮ ਦੀਪਕ ਜਗਾਉਣਾ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ ਅਤੇ ਯਮ ਦੀਪਕ ਜਗਾਉਣ ਦੀ ਪਰੰਪਰਾ ਸਦੀਆਂ ਤੋਂ ਚੱਲੀ ਆ ਰਹੀ ਹੈ। ਇਸ ਲਈ ਧਨਤੇਰਸ ਤੇ ਯਮ ਦੀਪਕ ਜਗਾਉਣ ਦਾ ਸ਼ੁਭ ਸਮਾਂ ਸ਼ਾਮ ਪੰਜ ਵਜੇ ਹੈ। ਇਹ ਸ਼ੁਭ ਸਮਾਂ ਸ਼ਾਮ ਚਾਰ ਵੱਜ ਕੇ ਅਠਤਾਲੀ ਮਿੰਟ ਤੋਂ ਅੱਠ ਵੱਜ ਕੇ ਵੀਹ ਮਿੰਟ ਤੱਕ ਰਹੇਗਾ। ਦੀਵਾ ਜਗਾ ਕੇ ਤੁਸੀਂ ਮੌਤ ਦੇ ਦੇਵਤਾ ਯਮਰਾਜ ਦਾ ਆਸ਼ੀਰਵਾਦ ਪ੍ਰਾਪਤ ਕਰ ਸਕਦੇ ਹੋ ਅਤੇ ਅਚਨਚੇਤੀ ਮੌਤ ਤੋਂ ਬਚ ਸਕਦੇ ਹੋ। ਇਹ ਮੰਨਿਆ ਜਾਂਦਾ ਹੈ ਕਿ ਧਨਤੇਰਸ ਤੇ ਕਿਸੇ ਵੀ ਪਰਿਵਾਰਕ ਮੈਂਬਰ ਨੂੰ ਬੇਵਕਤੀ ਮੌਤ ਤੋਂ ਬਚਾਉਣ ਲਈ ਮੌਤ ਦੇ ਦੇਵਤਾ ਯਮਰਾਜ ਲਈ ਘਰ ਦੇ ਬਾਹਰ ਯਮ ਦੀਵਾ ਜਗਾਇਆ ਜਾਂਦਾ ਹੈ। ਇਸ ਨੂੰ ਯਮ ਦੀਪਦਾਨ ਕਿਹਾ ਜਾਂਦਾ ਹੈ ਅਤੇ ਇਹ ਧਾਰਮਿਕ ਰਸਮ ਤ੍ਰਿਯੋਦਸ਼ੀ ਦੀ ਰਾਤ ਨੂੰ ਸ਼ਰਧਾ ਅਤੇ ਰਸਮਾਂ ਨਾਲ ਕੀਤੀ ਜਾਂਦੀ ਹੈ। ਨਾਲ ਹੀ ਇਹ ਧਨਤੇਰਸ ਬਹੁਤ ਹੀ ਚਮਤਕਾਰੀ ਅਤੇ ਪ੍ਰਭਾਵਸ਼ਾਲੀ ਹੋਣ ਵਾਲਾ ਹੈ, ਕਿਉਂਕਿ ਇਸ ਦਿਨ ਬਹੁਤ ਸਾਰੇ ਸ਼ੁਭ ਯੋਗ ਬਣਨਗੇ। ਅਜਿਹੀ ਸਥਿਤੀ ਵਿੱਚ ਇਹਨਾਂ ਯੋਗਾਂ ਦੌਰਾਨ ਸਾਮਾਨ ਖਰੀਦਣਾ ਅਤੇ ਪੂਜਾ ਕਰਨਾ ਸਦੀਵੀ ਪੁੰਨ ਦੇ ਬਰਾਬਰ ਫਲ ਪ੍ਰਾਪਤ ਕਰੇਗਾ। ਤੁਹਾਨੂੰ ਇਸ ਦਿਨ ਪੂਜਾ ਕਰਨ ਦੇ ਉਹੀ ਫਲ ਮਿਲਣਗੇ ਜੋ ਤੁਸੀਂ ਆਪਣੇ ਜੀਵਨ ਵਿੱਚ ਪ੍ਰਾਪਤ ਕਰਦੇ ਹੋ, ਕਿਉਂਕਿ ਇਸ ਦਿਨ ਬ੍ਰਹਮਾ ਯੋਗ, ਉੱਤਰ ਫਾਲਗੁਨੀ, ਪੂਰਬ ਫਾਲਗੁਨੀ ਨਕਸ਼ਤਰ ਬੁਧਾਦਿੱਤੇ ਅਤੇ ਕਲਾਕਸ਼ੀ ਯੋਗ ਦੇ ਨਾਲ ਬਣਦੇ ਹਨ। ਇਹ ਧਿਆਨ ਦੇਣਾ ਚਾਹੀਦਾ ਹੈ ਕਿ ਬ੍ਰਹਮਾ ਯੋਗ ਅਠਾਰਾਂ ਹੈ। ਪੂਰਬ ਫਾਲਗੁਨੀ ਨਕਸ਼ਤਰ ਗਿਆਰਾਂ ਅਕਤੂਬਰ ਨੂੰ ਸਵੇਰੇ ਤੋਂ ਇੱਕ ਵੱਜ ਕੇ ਅਠਤਾਲੀ ਮਿੰਟ ਤੱਕ ਰਹੇਗਾ, ਜਦੋਂ ਕਿ ਪੂਰਬ ਫਾਲਗੁਨੀ ਨਕਸ਼ਤਰ ਸਵੇਰੇ ਤੋਂ ਤਿੰਨ ਵੱਜ ਕੇ ਇਕਤਾਲੀ ਮਿੰਟ ਤੱਕ ਰਹੇਗਾ ਅਤੇ ਫਿਰ ਉੱਤਰ ਫਾਲਗੁਨੀ ਨਕਸ਼ਤਰ ਸ਼ੁਰੂ ਹੋਵੇਗਾ, ਜੋ ਕਿ ਬਹੁਤ ਹੀ ਸ਼ੁਭ ਅਤੇ ਫਲਦਾਇਕ ਹੋਣ ਵਾਲਾ ਹੈ। ਆਓ ਹੁਣ ਸਿੱਖੀਏ ਕਿ ਧਨਤੇਰਸ ਤੇ ਪੂਜਾ ਕਿਵੇਂ ਕਰਨੀ ਹੈ ਅਤੇ ਪੂਜਾ ਵਿਧੀ ਕੀ ਹੈ।
ਇਸ ਲਈ ਸ਼ਰਧਾਲੂਓ, ਧਨਤੇਰਸ ਦੇ ਦਿਨ ਬ੍ਰਹਮਾ ਮਹੂਰਤ ਵਿੱਚ ਉੱਠੋ, ਸ਼ੁੱਧ ਪਾਣੀ ਵਿੱਚ ਥੋੜਾ ਜਿਹਾ ਗੰਗਾ ਜਲ ਮਿਲਾਓ, ਇਸ਼ਨਾਨ ਕਰੋ ਅਤੇ ਸਾਫ਼ ਕੱਪੜੇ ਪਹਿਨੋ। ਨਹਾਉਣ ਅਤੇ ਧਿਆਨ ਕਰਨ ਤੋਂ ਬਾਅਦ ਮੰਦਿਰ ਜਾਓ, ਆਪਣੇ ਖੱਬੇ ਹੱਥ ਨੂੰ ਪਾਣੀ ਨਾਲ ਭਰੋ ਅਤੇ ਇਸ ਨੂੰ ਆਪਣੇ ਅਤੇ ਆਲੇ ਦੁਆਲੇ ਛਿੜਕੋ। ਇਸ ਤੋਂ ਬਾਅਦ ਉੱਤਰ ਵੱਲ ਮੂੰਹ ਕਰਕੇ ਇੱਕ ਆਸਣ ਰੱਖੋ ਅਤੇ ਉਸ ਤੇ ਲਾਲ ਕੱਪੜਾ ਵਿਛਾਓ। ਹਾਲਾਂਕਿ ਉਸ ਜਗ੍ਹਾ ਨੂੰ ਚੰਗੀ ਤਰ੍ਹਾਂ ਸਾਫ਼ ਕਰਨਾ ਯਕੀਨੀ ਬਣਾਓ ਜਿੱਥੇ ਤੁਸੀਂ ਆਸਣ ਰੱਖ ਰਹੇ ਹੋ। ਲਾਲ ਕੱਪੜਾ ਨਵਾਂ ਅਤੇ ਸ਼ੁੱਧ ਹੋਣਾ ਚਾਹੀਦਾ ਹੈ। ਇਸ ਤੋਂ ਬਾਅਦ ਹਰ ਜਗ੍ਹਾ ਗੰਗਾ ਜਲ ਛਿੜਕੋ ਅਤੇ ਭਗਵਾਨ ਕੁਬੇਰ ਦੀ ਮੂਰਤੀ ਜਾਂ ਮੂਰਤੀ ਸਥਾਪਿਤ ਕਰੋ। ਭਗਵਾਨ ਕੁਬੇਰ ਦੇ ਨਾਲ ਭਗਵਾਨ ਗਣੇਸ਼, ਦੇਵੀ ਲਕਸ਼ਮੀ ਅਤੇ ਭਗਵਾਨ ਧਨਵੰਤਰੀ ਦੀਆਂ ਤਸਵੀਰਾਂ ਸਥਾਪਿਤ ਕਰੋ। ਪੂਜਾ ਦੌਰਾਨ ਸਾਰੇ ਦੇਵਤਿਆਂ ਨੂੰ ਮੌਲੀ ਚੜ੍ਹਾਓ। ਉਸ ਤੋਂ ਬਾਅਦ ਰੋਲੀ, ਚੌਲ, ਸੁਪਾਰੀ ਦੇ ਪੱਤੇ, ਮਿਠਾਈਆਂ, ਫਲ, ਫੁੱਲ ਅਤੇ ਹੋਰ ਚੀਜ਼ਾਂ ਦਾ ਚੜ੍ਹਾਵਾ ਚੜ੍ਹਾਓ। ਯਾਦ ਰੱਖੋ ਕਿ ਪਵਿੱਤਰ ਰਹੋ, ਨਹੀਂ ਤਾਂ ਲਾਭ ਹੋਣ ਦੀ ਬਜਾਏ ਤੁਹਾਨੂੰ ਕਾਫੀ ਨੁਕਸਾਨ ਹੋਵੇਗਾ। ਫਿਰ ਆਪਣੀ ਆਸਥਾ ਅਨੁਸਾਰ ਭਗਵਾਨ ਕੁਬੇਰ ਨੂੰ ਵਸਤਾ ਚੜ੍ਹਾਓ। ਪੂਜਾ ਦੌਰਾਨ ਇੱਕ ਚਾਂਦੀ ਦਾ ਸਿੱਕਾ ਅਤੇ ਇੱਕ ਨਾਰੀਅਲ ਵੀ ਰੱਖਣਾ ਯਕੀਨੀ ਬਣਾਓ, ਕਿਉਂਕਿ ਇਹ ਦੋਵੇਂ ਵਸਤੂਆਂ ਦੇਵੀ ਲਕਸ਼ਮੀ ਦਾ ਪ੍ਰਤੀਕ ਮੰਨੀਆਂ ਜਾਂਦੀਆਂ ਹਨ ਅਤੇ ਇਹਨਾਂ ਦੀ ਸਥਾਪਨਾ ਨੂੰ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਇਸ ਤੋਂ ਬਾਅਦ ਭਗਵਾਨ ਧਨਵੰਤਰੀ ਅਤੇ ਲਕਸ਼ਮੀ ਚਾਲੀਸਾ ਦਾ ਪਾਠ ਕਰੋ ਅਤੇ ਘੀ ਦੇ ਦੀਵੇ ਨਾਲ ਆਰਤੀ ਕਰੋ। ਪੂਜਾ ਤੋਂ ਬਾਅਦ ਸਾਰਿਆਂ ਨੂੰ ਪ੍ਰਸ਼ਾਦ ਵੰਡੋ ਅਤੇ ਆਪ ਛਕੋ। ਜੇ ਸੰਭਵ ਹੋਵੇ ਤਾਂ ਰਾਤ ਦਾ ਜਾਗਰਣ ਵੀ ਕਰੋ। ਫਿਰ ਸ਼ਾਮ ਨੂੰ ਮੁੱਖ ਗੇਟ ਅਤੇ ਵਿਹੜੇ ਤੇ ਦੀਵੇ ਜਗਾਓ, ਕਿਉਂਕਿ ਇਹ ਦਿਨ ਦੀਵਾਲੀ ਦੇ ਤਿਉਹਾਰ ਦੀ ਸ਼ੁਰੂਆਤ ਨੂੰ ਦਰਸਾਉਂਦਾ ਹੈ ਅਤੇ ਤੁਸੀਂ ਇਹ ਪਹਿਲਾਂ ਹੀ ਜਾਣਦੇ ਹੋਵੋਗੇ। ਇਸ ਲਈ ਪਿਆਰੇ ਭਗਤੋ, ਮੈਂ ਤੁਹਾਨੂੰ ਉਸ ਚੀਜ਼ ਬਾਰੇ ਦੱਸਦਾ ਹਾਂ ਜਿਸ ਦੀ ਤੁਸੀਂ ਉਤਸੁਕਤਾ ਨਾਲ ਇੰਤਜ਼ਾਰ ਕਰ ਰਹੇ ਹੋ। ਤੁਸੀਂ ਇਹ ਜਾਣਨ ਲਈ ਇੰਤਜ਼ਾਰ ਕਰ ਰਹੇ ਹੋਵੋਗੇ ਕਿ ਤੁਹਾਨੂੰ ਧਨਤੇਰਸ ਤੇ ਕਿਹੜੀਆਂ ਚੀਜ਼ਾਂ ਨਹੀਂ ਖਰੀਦਣੀਆਂ ਚਾਹੀਦੀਆਂ। ਨੰਬਰ ਇੱਕ, ਤਿੱਖੀਆਂ ਵਸਤੂਆਂ। ਧਨਤੇਰਸ ਤੇ ਚਾਕੂ, ਬਲੇਡ, ਕੈਂਚੀ ਜਾਂ ਕੋਈ ਹੋਰ ਤਿੱਖੀ ਧਾਰ ਵਾਲੀ ਵਸਤੂ ਖਰੀਦਣੀ ਮਨਾਹੀ ਹੈ, ਕਿਉਂਕਿ ਅਜਿਹੀਆਂ ਵਸਤੂਆਂ ਨੂੰ ਘਰ ਦੇ ਸ਼ੁੱਧ ਮਾਹੌਲ ਨੂੰ ਕੱਟਣ ਵਾਲੇ ਜਾਂ ਨਸ਼ਟ ਕਰਨ ਵਾਲੇ ਮੰਨਿਆ ਜਾਂਦਾ ਹੈ। ਉਹ ਦੇਵੀ ਲਕਸ਼ਮੀ ਦਾ ਅਪਮਾਨ ਕਰਦੇ ਹਨ ਅਤੇ ਜਦ ਤੱਕ ਦੇਵੀ ਲਕਸ਼ਮੀ ਨੂੰ ਪ੍ਰਸੰਨ ਨਹੀਂ ਕੀਤਾ ਜਾਂਦਾ, ਤੁਹਾਨੂੰ ਆਪਣੇ ਜੀਵਨ ਵਿੱਚ ਵਿੱਤੀ ਅਤੇ ਸਿਹਤ ਸੰਬੰਧੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਵੇਗਾ। ਇਸ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਆ ਸਕਦੀ ਹੈ। ਸ਼ਾਸਤਰ ਕਹਿੰਦੇ ਹਨ ਕਿ ਦੇਵੀ ਲਕਸ਼ਮੀ ਉੱਥੇ ਰਹਿੰਦੀ ਹੈ ਜਿੱਥੇ ਸ਼ਾਂਤੀ ਅਤੇ ਸਕਾਰਾਤਮਕ ਊਰਜਾ ਹੁੰਦੀ ਹੈ। ਇਸ ਲਈ ਘਰ ਵਿੱਚ ਸਕਾਰਾਤਮਕ ਊਰਜਾ ਦਾ ਵਾਸ ਯਕੀਨੀ ਬਣਾਉਣ ਅਤੇ ਦੇਵੀ ਲਕਸ਼ਮੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਗਲਤੀ ਨਾਲ ਵੀ ਤਿੱਖੀਆਂ ਵਸਤੂਆਂ ਖਰੀਦਣ ਤੋਂ ਬਚੋ। ਨੰਬਰ ਦੋ, ਕਾਲੀਆਂ ਵਸਤੂਆਂ। ਪਿਆਰੇ ਧਰਮ ਗ੍ਰੰਥ ਕਾਲੇ ਰੰਗ ਨੂੰ ਅਸ਼ੁਭ ਮੰਨਦੇ ਹਨ ਅਤੇ ਇਹ ਉਹ ਰੰਗ ਹੈ ਜੋ ਰਾਜੇ ਨੂੰ ਵੀ ਭਜਾ ਸਕਦਾ ਹੈ। ਇਸ ਲਈ ਧਨਤੇਰਸ ਤੇ ਕਾਲੇ ਕੱਪੜੇ, ਜੁੱਤੀਆਂ, ਛਤਰੀਆਂ ਜਾਂ ਕੋਈ ਹੋਰ ਕਾਲੀ ਵਸਤੂ ਨਹੀਂ ਖਰੀਦਣੀ ਚਾਹੀਦੀ, ਕਿਉਂਕਿ ਕਾਲਾ ਰੰਗ ਸ਼ਨੀ ਅਤੇ ਰਾਹੂ ਗ੍ਰਹਿਾਂ ਨਾਲ ਜੁੜਿਆ ਹੋਇਆ ਹੈ, ਜਿਨ੍ਹਾਂ ਨੂੰ ਨਕਾਰਾਤਮਕਤਾ, ਦੁੱਖ ਅਤੇ ਰੁਕਾਵਟਾਂ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਸ ਲਈ ਜੇਕਰ ਤੁਸੀਂ ਗਲਤੀ ਨਾਲ ਇਸ ਰੰਗ ਦੇ ਕੱਪੜੇ ਜਾਂ ਹੋਰ ਵਸਤੂਆਂ ਖਰੀਦ ਲੈਂਦੇ ਹੋ, ਤਾਂ ਸਮਝੋ ਕਿ ਤੁਹਾਡੀ ਖੁਸ਼ੀ ਅਤੇ ਚੰਗੀ ਭਾਗ ਬਦਕਿਸਮਤੀ ਵਿੱਚ ਬਦਲ ਗਈ ਹੈ ਅਤੇ ਤੁਹਾਨੂੰ ਹੁਣ ਜੀਵਨ ਵਿੱਚ ਮੁਸ਼ਕਿਲ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਇਸ ਲਈ ਭਾਵੇਂ ਤੁਸੀਂ ਧਨਤੇਰਸ ਤੇ ਦਾਨ ਕਰਦੇ ਹੋ, ਤਾਂ ਵੀ ਕਾਲੀਆਂ ਵਸਤੂਆਂ ਦਾਨ ਕਰਨ ਤੋਂ ਬਚੋ। ਅਜਿਹਾ ਕਰਨਾ ਦੇਵੀ ਲਕਸ਼ਮੀ ਦਾ ਅਪਮਾਨ ਹੈ ਅਤੇ ਤੁਸੀਂ ਪਾਪ ਦਾ ਦੋਸ਼ੀ ਹੋਵੋਗੇ। ਸੰਭਾਵਿਤ ਤੌਰ ਤੇ ਤੁਹਾਡੀ ਪੂਰੀ ਜ਼ਿੰਦਗੀ ਬਰਬਾਦ ਕਰ ਸਕਦਾ ਹੈ। ਨੰਬਰ ਤਿੰਨ, ਕੱਚ ਦੇ ਭਾਂਡੇ। ਇਹ ਮੰਨਣਾ ਹੈ ਕਿ ਕੱਚ ਘਰ ਵਿੱਚ ਨਕਾਰਾਤਮਕ ਊਰਜਾ ਨੂੰ ਆਕਰਸ਼ਿਤ ਕਰਦਾ ਹੈ। ਹਾਲਾਂਕਿ ਜੋਤਿਸ਼ ਦੇ ਅਨੁਸਾਰ ਕੱਚ ਨੂੰ ਨਾਜ਼ੁਕ ਅਤੇ ਆਸਾਨੀ ਨਾਲ ਟੁੱਟ ਜਾਣ ਵਾਲਾ ਮੰਨਿਆ ਜਾਂਦਾ ਹੈ। ਇਸ ਨੂੰ ਘਰ ਵਿੱਚ ਨਕਾਰਾਤਮਕਤਾ ਅਤੇ ਅਸਥਿਰਤਾ ਲਿਆਉਣ ਵਾਲਾ ਮੰਨਿਆ ਜਾਂਦਾ ਹੈ। ਇਸ ਲਈ ਬਹੁਤ ਲੋਕ ਧਨਤੇਰਸ ਤੇ ਕੱਚ ਦੀਆਂ ਵਸਤੂਆਂ ਖਰੀਦਦੇ ਹਨ, ਮਤਲਬ ਕੱਚ ਦੇ ਭਾਂਡੇ, ਜੋ ਕਿ ਇੱਕ ਬਹੁਤ ਗਲਤ ਗੱਲ ਹੈ। ਦੋਸਤੋ, ਧਨਤੇਰਸ ਜਾਂ ਕਿਸੇ ਹੋਰ ਮੌਕੇ ਤੇ ਘਰ ਵਿੱਚ ਕੱਚ ਲਿਆਉਣਾ ਘਰ ਵਿੱਚ ਗਰੀਬੀ ਲਿਆਉਣ ਵਾਲਾ ਮੰਨਿਆ ਜਾਂਦਾ ਹੈ। ਜੇਕਰ ਗਰੀਬੀ ਪਕੜ ਲੈਂਦੀ ਹੈ ਤਾਂ ਤੁਸੀਂ ਜੀਵਨ ਵਿੱਚ ਅੱਗੇ ਨਹੀਂ ਵਧ ਸਕੋਗੇ। ਹਰ ਕੋਸ਼ਿਸ਼ ਬਰਬਾਦ ਹੋ ਜਾਵੇਗੀ। ਤੁਸੀਂ ਜੋ ਵੀ ਕੋਸ਼ਿਸ਼ ਕਰੋਗੇ, ਤੁਸੀਂ ਅਸਫਲ ਹੋਵੋਗੇ। ਤੁਹਾਨੂੰ ਜੀਵਨ ਵਿੱਚ ਅਜਿਹੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਵੇਗਾ ਅਤੇ ਤੁਹਾਨੂੰ ਇਹ ਵੀ ਨਹੀਂ ਪਤਾ ਹੋਵੇਗਾ ਕਿ ਉਹਦਾ ਕਾਰਨ ਕੀ ਹੈ। ਨੰਬਰ ਚਾਰ, ਤੁਹਾਨੂੰ ਧਨਤੇਰਸ ਤੇ ਤੇਲ ਆਧਾਰਿਤ ਉਤਪਾਦਾਂ ਨੂੰ ਖਰੀਦਣ ਤੋਂ ਬਚਣਾ ਚਾਹੀਦਾ ਹੈ,
ਕਿਉਂਕਿ ਤੇਲ ਨੂੰ ਭਗਵਾਨ ਸ਼ਨੀ ਨਾਲ ਜੋੜਿਆ ਜਾਂਦਾ ਹੈ। ਇਸ ਲਈ ਇਹ ਪ੍ਰਥਾ ਕਿਸੇ ਦੇ ਦਰਜੇ ਨੂੰ ਵਧਾਉਣ ਲਈ ਉਚਿਤ ਨਹੀਂ ਮੰਨੀ ਜਾਂਦੀ। ਦੋਸਤੋ, ਜਦੋਂ ਤੱਕ ਸ਼ਨੀ ਦੀ ਸਥਿਤੀ ਸਹੀ ਨਹੀਂ ਹੁੰਦੀ, ਤੁਹਾਨੂੰ ਜੀਵਨ ਵਿੱਚ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਏਗਾ, ਕਿਉਂਕਿ ਸ਼ਨੀ ਹੀ ਵਿਅਕਤੀ ਨੂੰ ਦੁੱਖ ਅਤੇ ਪੀੜਾ ਦਿੰਦਾ ਹੈ। ਇਸ ਲਈ ਧਨਤੇਰਸ ਤੇ ਤੇਲ, ਘਿਓ ਜਾਂ ਹੋਰ ਤੇਲ ਯੁਕਤ ਪਦਾਰਥ ਖਰੀਦਣਾ ਆਪਣੇ ਆਪ ਨੂੰ ਪੈਰ ਵਿੱਚ ਗੋਲੀ ਮਾਰਨ ਵਾਂਗ ਹੋਵੇਗਾ। ਹਾਲਾਂਕਿ ਤੁਸੀਂ ਧਨਤੇਰਸ ਤੋਂ ਪਹਿਲਾਂ ਤੇਲ ਜਾਂ ਤਿਲ ਦੇ ਉਤਪਾਦ ਖਰੀਦ ਸਕਦੇ ਹੋ, ਇਹ ਠੀਕ ਹੈ, ਕਿਉਂਕਿ ਤੁਹਾਨੂੰ ਧਨਤੇਰਸ ਤੇ ਦੀਵੇ ਜਗਾਉਣ ਲਈ ਤੇਲ ਅਤੇ ਘਿਓ ਦੀ ਜ਼ਰੂਰਤ ਪਵੇਗੀ, ਜੋ ਕਿ ਬਹੁਤ ਮਹੱਤਵਪੂਰਨ ਹੈ। ਨੰਬਰ ਪੰਜ, ਬੈਂਗਣ। ਦੋਸਤੋ, ਧਨਤੇਰਸ ਤੇ ਬੈਂਗਣ ਖਰੀਦਣਾ ਅਸ਼ੁਭ ਅਤੇ ਵਰਜਿਤ ਮੰਨਿਆ ਜਾਂਦਾ ਹੈ। ਜੇਕਰ ਤੁਸੀਂ ਧਨਤੇਰਸ ਤੇ ਬੈਂਗਣ ਬਣਾਉਣ ਬਾਰੇ ਸੋਚ ਰਹੇ ਹੋ, ਤਾਂ ਇਹ ਤੁਹਾਡੇ ਜੀਵਨ ਵਿੱਚ ਇੱਕ ਵੱਡੀ ਗਲਤੀ ਹੋ ਸਕਦੀ ਹੈ, ਕਿਉਂਕਿ ਸ਼ਾਸਤਰਾਂ ਵਿੱਚ ਕਿਹਾ ਗਿਆ ਹੈ ਕਿ ਬੈਂਗਣ ਇੱਕ ਤਾਮਸਿਕ ਅਤੇ ਅਪਵਿੱਤਰ ਸਬਜ਼ੀ ਹੈ, ਜਿਸ ਵਿੱਚ ਬਹੁਤ ਸਾਰੇ ਕੀਟਾਣੂ ਅਤੇ ਬੀਜ ਹੁੰਦੇ ਹਨ ਅਤੇ ਇਸ ਦਿਨ ਦੇਵੀ ਲਕਸ਼ਮੀ ਅਤੇ ਧਨਵੰਤਰੀ ਦੀ ਪੂਜਾ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਬੈਂਗਣ ਵਿੱਚ ਗ੍ਰਹਿ ਦੋਸ਼ਾਂ ਨੂੰ ਵਧਾਉਣ ਦੀ ਪ੍ਰਵਿਰਤੀ ਹੁੰਦੀ ਹੈ, ਜਿਸ ਨਾਲ ਤੁਹਾਡੀ ਕੁੰਡਲੀ ਵਿੱਚ ਨਕਾਰਾਤਮਕ ਪ੍ਰਭਾਵ ਪੈ ਸਕਦੇ ਹਨ। ਗ੍ਰਹਿਾਂ ਦੀ ਸਥਿਤੀ ਵਿਗੜ ਸਕਦੀ ਹੈ। ਧਨਤੇਰਸ ਤੇ ਬ੍ਰਹਮਚਾਰੀ ਰਹਿਣਾ ਚਾਹੀਦਾ ਹੈ, ਕਿਉਂਕਿ ਬੈਂਗਣ ਜਿਨਸੀ ਇੱਛਾ ਨੂੰ ਵਧਾਉਂਦਾ ਹੈ, ਜੋ ਕਿ ਬਹੁਤ ਹੀ ਅਸ਼ੁਭ ਹੈ। ਅਜਿਹੀ ਸਥਿਤੀ ਵਿੱਚ ਜੇਕਰ ਤੁਸੀਂ ਬੈਂਗਣ ਖਰੀਦਦੇ ਹੋ, ਤਿਆਰ ਕਰਦੇ ਹੋ ਜਾਂ ਖਾਂਦੇ ਹੋ, ਤਾਂ ਤੁਸੀਂ ਇਸ ਦਿਨ ਆਪਣੀਆਂ ਪੂਜਾ ਅਤੇ ਖਰੀਦਦਾਰੀ ਦਾ ਪੂਰਾ ਲਾਭ ਨਹੀਂ ਪ੍ਰਾਪਤ ਕਰੋਗੇ ਅਤੇ ਤੁਸੀਂ ਦੇਵੀ ਲਕਸ਼ਮੀ ਅਤੇ ਭਗਵਾਨ ਗਣੇਸ਼ ਅਤੇ ਧਨਵੰਤਰੀ ਦੇ ਆਸ਼ੀਰਵਾਦ ਤੋਂ ਵਾਂਝੇ ਰਹਿ ਸਕਦੇ ਹੋ। ਨੰਬਰ ਛੇ, ਖਾਲੀ ਭਾਂਡੇ। ਪਿਆਰੇ ਭਗਤ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਧਨਤੇਰਸ ਤੇ ਭਾਂਡੇ ਖਰੀਦਣਾ ਬਹੁਤ ਸ਼ੁਭ ਹੈ। ਇਸ ਦਿਨ ਖਰੀਦਦਾਰੀ ਜੀਵਨ ਭਰ ਲਈ ਸਦਵੀ ਗੁਣ ਪ੍ਰਦਾਨ ਕਰਦੀ ਹੈ, ਭਗਤ ਦੀ ਸਫਲਤਾ ਨੂੰ ਸੁਨਿਸ਼ਚਿਤ ਕਰਦੀ ਹੈ, ਉਹਨਾਂ ਦੀ ਕਿਸਮਤ ਸੂਰਜ ਵਾਂਗ ਚਮਕਾਉਂਦੀ ਹੈ।
ਪਰ ਮੈਂ ਤੁਹਾਨੂੰ ਇੱਕ ਮਹੱਤਵਪੂਰਨ ਗੱਲ ਦੱਸਦਾ ਹਾਂ, ਧਨਤੇਰਸ ਤੇ ਕਦੇ ਵੀ ਖਾਲੀ ਭਾਂਡੇ ਨਾ ਖਰੀਦੋ। ਇਹ ਮੰਨਿਆ ਜਾਂਦਾ ਹੈ ਕਿ ਧਨਤੇਰਸ ਤੇ ਖਾਲੀ ਭਾਂਡੇ ਖਰੀਦਣ ਨਾਲ ਘਰ ਦੀ ਵਿੱਤੀ ਸਥਿਤੀ ਤੇ ਮਾੜਾ ਪ੍ਰਭਾਵ ਪੈਂਦਾ ਹੈ। ਘਰ ਦੀ ਦੌਲਤ ਰੁਕ ਜਾਂਦੀ ਹੈ ਅਤੇ ਦੇਵੀ ਲਕਸ਼ਮੀ ਘਰ ਦੀ ਦਹਿਲੀਜ਼ ਤੋਂ ਪਿੱਛੇ ਹਟ ਜਾਂਦੀ ਹੈ। ਹੁਣ ਤੁਹਾਡੇ ਵਿੱਚੋਂ ਬਹੁਤਾਂ ਨੂੰ ਲੱਗ ਰਿਹਾ ਹੋਵੇਗਾ ਕਿ ਖਾਲੀ ਭਾਂਡਿਆਂ ਦਾ ਕੀ ਕਰਨਾ ਹੈ। ਇਸ ਲਈ ਇਸ ਦਾ ਮਤਲਬ ਹੈ ਕਿ ਜਦੋਂ ਤੁਸੀਂ ਖਾਲੀ ਭਾਂਡਾ ਖਰੀਦਦੇ ਹੋ ਤਾਂ ਉਸ ਵਿੱਚ ਕੁਝ ਪਾਓ, ਜਿਵੇਂ ਕਿ ਖੰਡਰ ਜਾਂ ਹੋਰ ਕੁਝ, ਅਤੇ ਫਿਰ ਇਸ ਨੂੰ ਘਰ ਲਿਆਓ। ਧਨਤੇਰਸ ਤੇ ਇਸ ਤਰ੍ਹਾਂ ਭਾਂਡਾ ਘਰ ਲਿਆਉਣ ਨਾਲ ਦੇਵੀ ਲਕਸ਼ਮੀ ਆਕਰਸ਼ਿਤ ਹੁੰਦੀ ਹੈ ਅਤੇ ਜਿੱਥੇ ਦੇਵੀ ਲਕਸ਼ਮੀ ਨਿਵਾਸ ਕਰਦੀ ਹੈ, ਉੱਥੇ ਦੌਲਤ ਅਤੇ ਖੁਸ਼ਹਾਲੀ ਦੀ ਕੋਈ ਕਮੀ ਨਹੀਂ ਹੁੰਦੀ ਅਤੇ ਬਦਕਿਸਮਤੀ ਚੰਗੀ ਕਿਸਮਤ ਵਿੱਚ ਬਦਲ ਜਾਂਦੀ ਹੈ। ਭਾਵੇਂ ਤੁਸੀਂ ਜੀਵਨ ਵਿੱਚ ਕਰਜ਼ੇ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਹੋ, ਭਾਵੇਂ ਤੁਹਾਡੇ ਤੇ ਲੱਖਾਂ ਦਾ ਕਰਜ਼ਾ ਹੋਵੇ, ਇਹ ਸਾਫ਼ ਹੋ ਜਾਏਗਾ। ਨੰਬਰ ਸੱਤ, ਲੋਹੇ ਦੀਆਂ ਚੀਜ਼ਾਂ। ਭਰਾਵਾਂ ਅਤੇ ਭੈਣੋ, ਇੱਥੋਂ ਤੱਕ ਕਿ ਬਜ਼ੁਰਗਾਂ ਨੇ ਅਕਸਰ ਕਿਹਾ ਹੈ ਕਿ ਧਨਤੇਰਸ ਤੇ ਲੋਹੇ ਦੀਆਂ ਚੀਜ਼ਾਂ ਨੂੰ ਕਿਤੇ ਵੀ ਖਰੀਦਣਾ ਜਾਂ ਲਿਆਉਣਾ ਨਹੀਂ ਚਾਹੀਦਾ, ਕਿਉਂਕਿ ਲੋਹਾ ਨਕਾਰਾਤਮਕ ਊਰਜਾ ਦਾ ਪ੍ਰਤੀਕ ਹੈ, ਜੋ ਇੱਕ ਵਾਰ ਜਦੋਂ ਘਰ ਵਿੱਚ ਦਾਖਲ ਹੁੰਦੀ ਹੈ, ਇਸ ਦੀ ਤਰੱਕੀ ਵਿੱਚ ਰੁਕਾਵਟ ਪਾਵੇਗੀ ਅਤੇ ਇਸ ਨੂੰ ਤਬਾਹ ਕਰ ਦੇਵੇਗੀ। ਰੋਜ਼ਾਨਾ ਲੜਾਈਆਂ ਅਤੇ ਝਗੜੇ ਹੋਣਗੇ, ਜਿਸ ਨਾਲ ਅਸ਼ਾਂਤੀ ਅਤੇ ਮਾਨਸਿਕ ਤਣਾਅ ਪੈਦਾ ਹੋਏਗਾ। ਇਸ ਤੋਂ ਇਲਾਵਾ ਲੋਹਾ ਸ਼ਨੀ ਦੀ ਧਾਤ ਹੈ ਅਤੇ ਜੇਕਰ ਤੁਸੀਂ ਇਸ ਦਿਨ ਲੋਹੇ ਦੀਆਂ ਚੀਜ਼ਾਂ ਖਰੀਦਦੇ ਹੋ ਤਾਂ ਤੁਹਾਨੂੰ ਸ਼ਨੀ ਦੇ ਮਾੜੇ ਪ੍ਰਭਾਵਾਂ ਦਾ ਸਾਹਮਣਾ ਕਰਨਾ ਪਏਗਾ, ਜਿਸ ਨਾਲ ਨਕਾਰਾਤਮਕ ਪ੍ਰਭਾਵ ਪੈਣਗੇ। ਤੁਹਾਡੇ ਰਿਸ਼ਤਿਆਂ ਵਿੱਚ ਸਮੱਸਿਆਵਾਂ ਆਉਣਗੀਆਂ ਅਤੇ ਜੇਕਰ ਤੁਸੀਂ ਵਿਆਹ ਕਰਵਾਉਣ ਜਾ ਰਹੇ ਹੋ ਤਾਂ ਉਹ ਵੀ ਰੁਕਾਵਟ ਬਣ ਸਕਦੀ ਹੈ ਅਤੇ ਤੁਹਾਡਾ ਰਿਸ਼ਤਾ ਟੁੱਟ ਸਕਦਾ ਹੈ। ਨੰਬਰ ਅੱਠ, ਦੋਸਤੋ, ਕਾਲੀ ਉੜਦ ਦੀ ਦਾਲ ਭਗਵਾਨ ਸ਼ਨੀ ਦੇਵ ਨੂੰ ਚੜ੍ਹਾਈ ਜਾਂਦੀ ਹੈ ਅਤੇ ਇਸ ਲਈ ਧਨਤੇਰਸ ਤੇ ਕਾਲੀ ਉੜਦ ਦੀ ਦਾਲ ਖਰੀਦਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ, ਨਾ ਹੀ ਇਸ ਦਿਨ ਇਸ ਤੋਂ ਸਬਜ਼ੀ ਤਿਆਰ ਕਰਨੀ ਚਾਹੀਦੀ ਹੈ। ਅਜਿਹਾ ਕਰਨ ਨਾਲ ਜੀਵਨ ਵਿੱਚ ਕਰਜ਼ੇ ਦੀਆਂ ਸਮੱਸਿਆਵਾਂ ਪੈਦਾ ਹੁੰਦੀਆਂ ਹਨ ਅਤੇ ਕਿਸਮਤ ਅਤੇ ਵਿੱਤੀ ਸਥਿਤੀ ਦੋਨੇ ਕਮਜ਼ੋਰ ਰਹਿੰਦੇ ਹਨ। ਇਸ ਲਈ ਇਹ ਚੀਜ਼ਾਂ ਜਿਹੜੀਆਂ ਧਨਤੇਰਸ ਤੇ ਕਦੇ ਨਹੀਂ ਖਰੀਦਣੀਆਂ ਚਾਹੀਦੀਆਂ, ਨਹੀਂ ਤਾਂ ਤੁਹਾਨੂੰ ਇਸ ਦਿਨ ਸੋਨਿਆਂ ਤੇ ਚਾਂਦੀ ਖਰੀਦਣ ਦਾ ਲਾਭ ਨਹੀਂ ਮਿਲੇਗਾ। ਇਸ ਦੀ ਬਜਾਏ ਤੁਸੀਂ ਪਾਪ ਦੇ ਦੋਸ਼ੀ ਹੋਵੋਗੇ ਅਤੇ ਦੇਵੀ ਲਕਸ਼ਮੀ ਦਾ ਆਸ਼ੀਰਵਾਦ ਪ੍ਰਾਪਤ ਨਹੀਂ ਕਰੋਗੇ। ਆਓ ਹੁਣ ਤੁਹਾਡੇ ਸਵਾਲ ਦਾ ਜਵਾਬ ਦਿੰਨੇ ਹਾਂ ਕਿ ਧਨਤੇਰਸ ਤੇ ਕਿਸ ਤਰ੍ਹਾਂ ਦਾ ਝਾੜੂ ਖਰੀਦਣਾ ਚਾਹੀਦਾ ਹੈ। ਝਾੜੂ ਦਾ ਵਿਸ਼ੇਸ਼ ਮਹੱਤਵ ਹੈ। ਇਹ ਸਿਰਫ ਇੱਕ ਸਫਾਈ ਸੰਤਰ ਨਹੀਂ ਹੈ, ਇਹ ਦੇਵੀ ਲਕਸ਼ਮੀ ਦਾ ਪ੍ਰਤੀਕ ਹੈ। ਇਹ ਮੰਨਿਆ ਜਾਂਦਾ ਹੈ ਕਿ ਦੇਵੀ ਲਕਸ਼ਮੀ ਝਾੜੂ ਵਿੱਚ ਵਾਸ ਕਰਦੀ ਹੈ। ਇਸ ਲਈ ਧਨਤੇਰਸ ਤੇ ਦੇਵੀ ਲਕਸ਼ਮੀ ਨੂੰ ਘਰ ਵੱਲ ਆਕਰਸ਼ਿਤ ਕਰਨ ਅਤੇ ਉਹਨਾਂ ਦਾ ਆਸ਼ੀਰਵਾਦ ਦੇਣ ਲਈ ਝਾੜੂ ਖਰੀਦਿਆ ਜਾਂਦਾ ਹੈ। ਹਾਲਾਂਕਿ ਦੇਵੀ ਲਕਸ਼ਮੀ ਹਰ ਇੱਕ ਦੇ ਘਰ ਨਹੀਂ ਆਉਂਦੀ। ਝਾੜੂ ਖਰੀਦਣ ਵੇਲੇ ਧਿਆਨ ਵਿੱਚ ਰੱਖਣ ਵਾਲੀ ਇੱਕ ਮਹੱਤਵਪੂਰਨ ਗੱਲ, ਜੋ ਬਹੁਤ ਘੱਟ ਲੋਕ ਜਾਣਦੇ ਹਨ, ਇਹ ਹੈ ਕਿ ਧਨਤੇਰਸ ਤੇ ਕਿਸ ਤਰ੍ਹਾਂ ਦਾ ਝਾੜੂ ਖਰੀਦਣਾ ਹੈ। ਧਨਤੇਰਸ ਤੇ ਝਾੜੂ ਖਰੀਦਣ ਦੇ ਕੁਝ ਨਿਯਮ ਹਨ ਜੋ ਕਿ ਇਹ ਯਕੀਨੀ ਬਣਾਉਂਦੇ ਹਨ ਕਿ ਦੇਵੀ ਲਕਸ਼ਮੀ ਘਰ ਭੱਜ ਕੇ ਆਉਂਦੀ ਹੈ। ਤਾਂ ਆਓ ਅਸੀਂ ਤੁਹਾਨੂੰ ਸਾਰਿਆਂ ਨੂੰ ਦੱਸ ਦਈਏ ਕਿ ਧਨਤੇਰਸ ਤੇ ਸਿੱਕ ਜਾਂ ਝਾੜੂ ਜਾਂ ਫੁੱਲਦਾਨ ਵਾਲਾ ਝਾੜੂ ਖਰੀਦਣਾ ਸ਼ੁਭ ਮੰਨਿਆ ਜਾਂਦਾ ਹੈ। ਇਸ ਲਈ ਇਸ ਸ਼ੁਭ ਅਵਸਰ ਤੇ ਹੱਥ ਨਾਲ ਬਣਿਆ ਝਾੜੂ ਖਰੀਦੋ।
ਇਸ ਤੋਂ ਇਲਾਵਾ ਝਾੜੂ ਖਰੀਦਣ ਵੇਲੇ ਸ਼ੁਭ ਸਮੇਂ ਤੇ ਵਿਸ਼ੇਸ਼ ਧਿਆਨ ਦਿਓ। ਧਨਤੇਰਸ ਤੇ ਅਭਿਜੀਤ ਮਹੂਰਤ, ਚੌਗੜੀਆ ਮਹੂਰਤ ਜਾਂ ਵਿਜੇ ਮਹੂਰਤ ਦੌਰਾਨ ਝਾੜੂ ਖਰੀਦਣਾ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਇਸ ਲਈ ਸ਼ੁਭ ਸਮੇਂ ਦੌਰਾਨ ਝਾੜੂ ਖਰੀਦਣਾ ਇਸ ਦੀ ਮਹੱਤਤਾ ਨੂੰ ਹੋਰ ਵਧਾ ਦੇਵੇਗਾ। ਝਾੜੂ ਖਰੀਦਣ ਅਤੇ ਘਰ ਲਿਆਉਣ ਤੋਂ ਬਾਅਦ ਸ਼ੁਭ ਸਮੇਂ ਦੌਰਾਨ ਝਾੜੂ ਤੇ ਹਲਦੀ, ਕੁਮਕੁਮ ਅਤੇ ਚਿੱਟਾ ਧਾਗਾ ਬੰਨੋ। ਪੁਰਾਣੇ ਝਾੜੂ ਨੂੰ ਸਾਫ਼ ਅਤੇ ਢੁਕਵੀਂ ਜਗ੍ਹਾ ਤੇ ਲੁਕਾਓ। ਬਹੁਤ ਸਾਰੇ ਲੋਕ ਨਵਾਂ ਝਾੜੂ ਆਉਂਦੇ ਹੀ ਪੁਰਾਣੇ ਝਾੜੂ ਨੂੰ ਸੁੱਟ ਦਿੰਦੇ ਹਨ, ਜੋ ਕਿ ਬਹੁਤ ਹੀ ਅਸ਼ੁਭ ਹੈ। ਇਸ ਦਾ ਮਤਲਬ ਹੈ ਕਿ ਦੇਵੀ ਲਕਸ਼ਮੀ ਤੁਰੰਤ ਘਰ ਛੱਡ ਦਿੰਦੀ ਹੈ। ਇਸ ਲਈ ਸ਼ਨੀਵਾਰ ਜਾਂ ਨਵੇਂ ਚੰਨ ਵਾਲੇ ਦਿਨ ਝਾੜੂ ਨੂੰ ਸੁੱਟ ਦੇਣਾ ਚਾਹੀਦਾ ਹੈ। ਇਸ ਤੋਂ ਇਲਾਵਾ ਧਨਤੇਰਸ ਤੇ ਇੱਕ ਅਜੀਬ ਅਣਖ ਗਿਣਤੀ ਵਿੱਚ ਝਾੜੂ ਖਰੀਦਣਾ ਚੰਗਾ ਮੰਨਿਆ ਜਾਂਦਾ ਹੈ। ਤੁਸੀਂ ਇਸ ਦਿਨ ਘੱਟ ਤੋਂ ਘੱਟ ਤਿੰਨ ਝਾੜੂ ਖਰੀਦ ਸਕਦੇ ਹੋ। ਤੁਸੀਂ ਵੱਖ-ਵੱਖ ਉਦੇਸ਼ਾਂ ਲਈ ਤਿੰਨ, ਪੰਜ ਜਾਂ ਸੱਤ ਝਾੜੂ ਖਰੀਦ ਸਕਦੇ ਹੋ। ਦੀਵਾਲੀ ਤੇ ਮੰਦਰ ਵਿੱਚ ਗਰੀਬਾਂ ਅਤੇ ਲੋੜਵੰਦਾਂ ਨੂੰ ਝਾੜੂ ਦਾਨ ਕਰਨਾ ਵੀ ਸ਼ੁਭ ਮੰਨਿਆ ਜਾਂਦਾ ਹੈ। ਗਰੀਬਾਂ ਅਤੇ ਲੋੜਵੰਦਾਂ ਨੂੰ ਝਾੜੂ ਦਾਨ ਕਰਨ ਨਾਲ ਕਿਸੇ ਵਿਅਕਤੀ ਦੀ ਕਿਸਮਤ ਉੱਚੀ ਹੋ ਸਕਦੀ ਹੈ ਅਤੇ ਜੀਵਨ ਵਿੱਚ ਇੰਨੀ ਦੌਲਤ ਆ ਸਕਦੀ ਹੈ ਕਿ ਉਹਨਾਂ ਨੂੰ ਸੰਭਾਲਣ ਲਈ ਨਵੇਂ ਦੀ ਲੋੜ ਹੁੰਦੀ ਹੈ। ਇਸ ਲਈ ਪਿਆਰੇ ਭਗਤੋ, ਮੈਨੂੰ ਉਮੀਦ ਹੈ ਕਿ ਤੁਹਾਨੂੰ ਅੱਜ ਦੇ ਵੀਡੀਓ ਵਿੱਚ ਆਪਣੇ ਸਾਰੇ ਸਵਾਲਾਂ ਦੇ ਜਵਾਬ ਮਿਲ ਗਏ ਹੋਣਗੇ। ਜੇਕਰ ਤੁਹਾਨੂੰ ਜਾਣਕਾਰੀ ਪਸੰਦ ਆਈ ਹੈ ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਲਾਈਕ ਕਰੋ ਅਤੇ ਆਪਣੇ ਚੈਨਲ Simrat Voice Tips ਨੂੰ ਸਬਸਕ੍ਰਾਈਬ ਕਰੋ। ਇਸ ਤੋਂ ਇਲਾਵਾ ਕਿਰਪਾ ਕਰਕੇ ਇਸ ਵੀਡੀਓ ਨੂੰ ਆਪਣੇ ਦੋਸਤਾਂ, ਭਰਾਵਾਂ, ਭੈਣਾਂ ਅਤੇ ਬਜ਼ੁਰਗਾਂ ਨਾਲ ਸਾਂਝਾ ਕਰੋ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਇਹ ਜਾਣਕਾਰੀ ਸਾਰਿਆਂ ਨਾਲ ਸਾਂਝੀ ਹੋਵੇ। ਜੈ ਲక్ష్ਮੀ ਮਾਤਾ।